ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਮੈਂ ਪਹਿਲਾਂ ਸਾਰੀ ਸੰਗਤ ਦਾ ਔਰ ਇੱਥੇ ਆਏ ਹੋਏ ਮੇਰੇ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਜਿਵੇਂ ਕਿ ਮੇਰੇ ਵੀਰ ਨੇ ਬਾਣੀ ਪੜ੍ਹੀ ਤੇ ਵੀਰ ਜੀ ਨੇ ਦੱਸਿਆ ਕਿ ਕਲਯੁਗ ਕੋਲੋਂ ਉਹੀ ਬਚ ਸਕਦਾ ਜੋ ਆਪਣਾ ਬਚਪਨ ਜਿਹੜਾ ਸਤਿਗੁਰ ਦੀ ਝੋਲੀ 'ਚ ਪਾ ਗਿਆ। ਹੁਣ ਇੱਥੇ ਸਮਝਣ ਵਾਲੀ ਤੇ ਸੋਚਣ ਵਾਲੀ ਗੱਲ ਹੈ ਕੀ ਆ, ਕਲਯੁਗ ਹੈ ਕੀ ਆ? ਸਤਯੁਗ, ਕਲਯੁਗ, ਤ੍ਰੇਤਾ, ਚਾਰ ਯੁੱਗ ਵੀ ਨੇ ਔਰ ਉਹ ਚਾਰੇ ਯੁੱਗ ਸਾਡੇ ਸਰੀਰ ਦੇ ਅੰਦਰ ਵੀ ਭੁਗਤਦੇ ਨੇ। ਜੇ ਅਸੀਂ ਸੱਤ ਦੇ ਵਿੱਚ ਹਾਂ, ਜਤੀ ਸਤੀ ਸਬਰ ਸੰਤੋਖੀ ਹਾਂ, ਤੇ ਫਿਰ ਅਸੀਂ ਸਤਯੁਗੀ ਹਾਂ। ਜੇ 1%, 25% ਸਾਡੇ ਵਿੱਚ ਵਿਕਾਰ ਆ ਗਿਆ ਤੇ 3% ਸਹੀ ਆ, ਤੇ ਫਿਰ ਤ੍ਰੇਤਾ ਯੁੱਗ ਦੇ ਵਿੱਚ ਆ। ਤੇ ਜੇ ਅੱਧਾ ਝੂਠ ਤੇ ਅੱਧਾ ਚੰਗਾ, ਤੇ ਫਿਰ ਅਸੀਂ ਦੁਆਪਰ 'ਚ ਆਂ। ਜਦੋਂ ਕਲਯੁਗ ਉਦੋਂ ਆ ਗਿਆ ਜਦੋਂ ਅਸੀਂ ਬਿਲਕੁਲ ਹੀ ਵਿਕਾਰਾਂ ਦੇ ਵਿੱਚ ਫਸ ਗਏ। ਔਰ ਇਹ ਯੁੱਗ ਸਾਰੇ ਸਾਡੇ ਸਰੀਰ ਦੇ ਉੱਤੋਂ ਦੀ ਚੱਲਦੇ ਹਨ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਣ ਕੇ ਸਤਯੁਗੀ ਧਾਰਨਾ ਦੇ ਵਿੱਚ ਪ੍ਰਵੇਸ਼ ਕਰਨ ਲਈ ਕਿਹਾ। ਹੁਣ ਕਲਯੁਗੀ ਕੀ ਆ? ਜਿੱਥੇ ਜੂਠ, ਝੂਠ, ਕੂੜ, ਵਿਕਾਰ, ਹੰਕਾਰ, ਵਿਭਚਾਰ, ਕੁਕਰਮ, ਭ੍ਰਿਸ਼ਟਾਚਾਰ, ਚੁਗਲੀ, ਨਿੰਦਿਆ, ਇਹ ਸਾਰੀ ਕਲਯੁਗ ਦੀ ਭਾਵਨਾ ਹੈ। ਅਗਰ ਇਹ ਨਹੀਂ ਹੈ ਤੇ ਫਿਰ ਸਤਯੁਗੀ ਹੈ। ਜਿੱਥੇ ਜਾਤ ਪਾਤ, ਦੀਨ, ਮਜ਼ਹਬ ਆਧਾਰ ਤੇ ਘਿਰਨਾ ਚੱਲਦੀ ਆ, ਤੇ ਫਿਰ ਅਸੀਂ ਕੀ ਆ? ਕਲਯੁਗੀ ਆ। ਜੇ ਸਰਵ ਮਾਨਵ ਜਾਤੀ ਨੂੰ ਅਸੀਂ ਪਿਆਰ ਨਹੀਂ ਕਰਦੇ ਤੇ ਫਿਰ ਅਸੀਂ ਕਲਯੁਗੀ ਆ, ਕਿਉਂਕਿ ਮਾਨਵ ਜਾਤੀ ਜਿਹੜੀ ਉਹ ਸਾਰੀ ਬਣਾਈ ਹੋਈ ਕਿਹਨੇ ਆ? ਪਰਮਾਤਮਾ ਨੇ। ਔਰ ਪਰਮਾਤਮਾ ਇੱਕ ਹੈ, ਮਾਨਵ ਵੀ ਆਤਮਾ ਇੱਕ ਹੈ। ਜੇ ਜਾਤ ਪਾਤ ਦੀਨ ਮਜ਼ਹਬ ਦਾ ਆਧਾਰ ਹੈ ਤਾਂ ਉਹ ਅਸੀਂ ਖੁਦ ਸਮਾਜ ਨੇ ਆਪ ਪੈਦਾ ਕੀਤਾ। ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਜੇ ਇੱਕ ਸਾਫ਼ ਸੁਥਰਾ ਸਾਨੂੰ ਜੀਵਨ ਦਿੱਤਾ ਹੈ, ਉਹਦੇ ਵਿੱਚ ਚਾਹ, ਮੀਟ, ਸ਼ਰਾਬ, ਅਫੀਮ, ਭੰਗ, ਪੋਸਤ, ਤਮਾਕੂ, ਨਸ਼ਿਆਂ ਤੋਂ ਛਡਾਇਆ ਹੈ। ਕਿਉਂਕਿ ਇਹ ਕੀ ਕਰਦੇ ਆ? ਸਾਡੀ ਬੁੱਧੀ ਭ੍ਰਿਸ਼ਟ ਕਰਦੇ ਆ। ਅਸੀਂ ਸੱਤ ਵਾਲੇ ਪਾਸੇ ਨਹੀਂ ਜਾਵਾਂਗੇ, ਰਾਖਸ਼ਵਾਦੀ ਬਣ ਜਾਵਾਂਗੇ।
ਔਰ ਇਹੀ ਅਕਾਲ ਪੁਰਖ ਜਦੋਂ ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਸਾਰੀਆਂ ਤੋਂ ਰਹਿਤ ਕਰਦਾ ਹੈ ਤਾਂ ਸਾਨੂੰ ਸਤਯੁਗੀ ਜੀਵਨ ਦਿੰਦਾ। ਸੋ ਵੀਰ ਜੀ ਨੇ ਜੋ ਕਲਯੁਗ ਬਾਰੇ ਦੱਸਿਆ ਸੀ ਔਰ ਬਹੁਤ ਅੱਛਾ ਸੀ, ਕਿਉਂਕਿ ਇਹ ਧਾਰਨਾਵਾਂ ਸਾਡੇ ਅੰਦਰ ਵੀ ਹੈ। ਇਹ ਖੁਦ ਅਸੀਂ ਆਪ ਸੋਚਣਾ ਕਿ ਅਸੀਂ ਕਿਹੜੀ ਧਾਰਨਾ ਨੂੰ ਅਪਣਾਉਣਾ ਹੈ, ਸਤਯੁਗੀ ਨੂੰ ਲਾਉਣਾ, ਤ੍ਰੇਤਾ ਨੂੰ ਲਾਉਣਾ, ਦੁਆਪਰ ਨੂੰ ਲਾਉਣਾ ਕਿ ਕਲਯੁਗ ਨੂੰ ਲਾਉਣਾ। ਸੋ ਵੀਰ ਜੀਓ, ਸੱਚੇ ਪਾਤਸ਼ਾਹ ਜੀ ਨੇ ਜੋ ਹਰ ਬਾਣੀ ਦੇ ਗ੍ਰੰਥ ਲਿਖਾਏ ਗਏ ਹਨ ਔਰ 24 ਗ੍ਰੰਥ ਲਿਖਾਏ ਹਨ ਜਿਹੜੇ ਸਤਯੁਗ ਧਾਰਨਾ ਦੇ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹਨਾਂ ਦਿਨਾਂ ਦੇ ਵਿੱਚ ਪਰਿਵਾਰ ਵਾਰਨਾ, ਪਰਿਵਾਰ ਨੂੰ ਆਤਮ ਜਾਤੀ ਦੇ ਉੱਤੇ ਸਮਰਪਣ ਕਰਨਾ ਕੀ ਸੀ? ਕੂੜ ਚੋਂ ਬਾਹਰ ਕੱਢਣਾ ਔਰ ਇਸ ਸਿੱਖ ਮਰਯਾਦਾ ਨੂੰ ਕਾਇਮ ਕਰਨਾ ਜਿਹੜੀ ਸਾਫ਼ ਸੁਥਰੀ ਹੈ। ਔਰ ਸੱਚੇ ਪਾਤਸ਼ਾਹ ਜੀ ਨੇ ਜੋ ਹਰ ਬਾਣੀ ਲਿਖਾਈ ਹੈ, ਮੈਂ ਉਹਦੇ ਵਿੱਚੋਂ ਲੇਖ ਲੈਣਾ। ਇਹ ਹੈ 27 ਪੋਹ 2021 ਬਿਕਰਮੀ, ਹਰ ਭਗਤ ਦਵਾਰ ਜੇਠੂਵਾਲ। ਆਓ ਬੜੇ ਪਿਆਰ ਨਾਲ ਪੜ੍ਹੀਏ ਔਰ ਜੋ ਹਰ ਬਾਣੀ ਲਿਖਾਈ ਗਈ ਹੈ ਸੱਚੇ ਪਾਤਸ਼ਾਹ ਜੀ ਵੱਲੋਂ, ਉੱਤੇ ਪੜ੍ਹ ਕੇ ਆਪਾਂ ਵਿਚਾਰ ਕਰੀਏ। 2021 ਕਹੇ, 2021 ਕੀ ਆ? ਬਿਕਰਮੀ ਆ। ਔਰ ਉਹ ਕਹਿ ਰਹੀ, ਵੇਖੋ ਸੋਹਣਾ ਸੰਮਤ ਸੰਮਤੀ ਨਾਲ ਮਿਲਾਈਆ, ਪੁਰਖ ਅਕਾਲ ਕੀਤੀ ਰਹਿਮਤ, ਪਰਵਰਦਗਾਰ ਦਇਆ ਕਮਾਈਆ। ਇਹ ਪੁਰਖ ਅਕਾਲ ਨੇ ਰਹਿਮਤ ਕੀਤੀ ਹੈ, ਜਿਹਨੇ ਸਾਰਿਆਂ ਨੂੰ ਸਾਨੂੰ ਇਕੱਠੇ ਕੀਤਾ ਹੈ ਔਰ ਕਲਯੁਗ ਦੇ ਵਿੱਚੋਂ ਕੱਢਿਆ ਹੈ। ਜਨ ਭਗਤੋ ਤੁਹਾਡੇ ਨਾਲ ਹੋਇਆ ਸਹਿਮਤ, ਸਹਿਮ ਕੂੜਾ ਦਹਿ ਗਵਾਈਆ। ਸ਼ਬਦ ਇਸ਼ਾਰਾ ਮਾਰ ਕੇ ਸੈਨਤ, ਸੋਏ ਕਲਯੁਗ ਲੈ ਜਗਾਈਆ। ਸ਼ਬਦ ਦਾ ਸਾਰਾ ਇਸ਼ਾਰਾ ਦੇ ਕੇ ਤੇ ਜਿਹੜੇ ਕਲਯੁਗ ਦੇ ਵਿੱਚ ਸੋਏ ਹੋਏ ਆ, ਉਹਨਾਂ ਨੂੰ ਜਾਗਰਤ ਕੀਤਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਲੇਖਾ ਦੇਵੇ ਥਾਉ ਥਾਈਆ। 2021 ਕਹੇ, ਹੋਰ ਨਹੀਂ ਕੋਈ ਸ਼ਹਿਨਸ਼ਾਹ, ਪਾਤਸ਼ਾਹ ਨਜ਼ਰੀ ਆਈਆ। ਜੋ ਸੱਚ ਸਿੰਘਾਸਨ ਬੈਠਾ ਆਲਾ, ਅਬਿਨਾਸ਼ੀ ਕਰਤਾ ਵੱਡ ਵਡਿਆਈਆ।
ਸਤ ਰੰਗ ਨਿਸ਼ਾਨੇ ਰਿਆ ਚਲਾ। ਆ ਜੋ ਸਿੰਘਾਸਨ ਦੇ ਨਾਲ ਸੱਤ ਰੰਗ ਨਿਸ਼ਾਨ। ਇਹ ਸਾਹਿਬ ਸਤਿਗੁਰ। ਸੋਹਣੀ ਬਣਤ ਬਣਾਈਆ, ਚਾਰੋਂ ਕੁੰਟ ਸਮਝਾ। ਸ਼ਬਦ ਸੰਦੇਸ਼ਾ, ਸ਼ਬਦ ਸੰਦੇਸ਼ ਦ੍ਰਿੜਾਈਆ। ਭਗਤਾਂ ਦੇ ਸਲਾਹ, ਸਾਚੀ ਸਿੱਖਿਆ ਇੱਕ ਮਨਾਈਆ। ਇੱਕੋ ਪ੍ਰਭ ਦਰ ਲਿਆ ਮਨਾ, ਦੂਜੀ ਅਵਰ ਨਾ ਕੋਇ ਪੜਾਈਆ। ਆਹ ਸਿੱਖਿਆ ਦਿੱਤੀ ਹੈ, ਪ੍ਰਭ ਇੱਕੋ ਹੀ ਆ ਔਰ ਇੱਕੇ ਦੇ ਦਰ ਦੇ ਉੱਤੇ ਹੀ ਰਹਿਣਾ। ਨਾ ਕੋਈ ਸੂਰ ਖਾਏ, ਨਾ ਕੋਈ ਗਾਂ, ਦੋਵਾਂ ਦਾ ਮਾਲਕ ਇੱਕੋ ਨਜ਼ਰੀ ਆਈਆ। ਨਾ ਸੂਰ ਖਾਣਾ, ਨਾ ਗਾਂ ਖਾਣੀ, ਨਾ ਕਿਸੇ, ਕਿਉਂਕਿ ਮਾਲਕ ਉਹਨਾਂ ਦਾ ਵੀ ਉਹੋ ਹੀ ਆ। ਅਗਰ ਉਹਨਾਂ ਦਾ ਵੀ ਮਾਲਕ ਉਹੀ ਹੈ ਤੇ ਅਸੀਂ ਅਤਿਆਚਾਰ ਕਰਦੇ ਹਾਂ ਤਾਂ ਫਿਰ ਅਸੀਂ ਕਲਯੁਗੀ ਹਾਂ। ਮੰਦਰ ਮਠ ਕੋਈ ਮਾਣ ਰਿਹਾ ਨਾ, ਚਾਰੋਂ ਕੁੰਟ ਦੈ ਦੁਹਾਈਆ। ਪੀਰ ਪੈਗੰਬਰ ਇਕੱਠੇ ਹੋ ਕੇ ਗਏ ਆ, ਆਪਣਾ ਪੰਧ ਮੁਕਾਈਆ। ਉੱਚੀ ਕੂਕ ਕੂਕ ਰਹੇ ਸੁਣਾ, ਤੇਰੀ ਬੇਪਰਵਾਹੀਆ। ਅੱਗੇ, ਗੋਬਿੰਦ ਕਹੇ ਸੁਣਿਆ ਸੰਦੇਸ਼, ਪ੍ਰਭ ਤੇਰੀ ਸ਼ਰਨਾਈਆ। ਭਗਤੋ, ਇਹਦੋਂ ਵੱਡਾ ਨਹੀਂ ਕੋਈ ਨਰੇਸ਼, ਸ਼ਹਿਨਸ਼ਾਹ ਰੂਪ ਨ ਕੋਈ ਧਰਾਈਆ। ਇਹ ਪਰਮਾਤਮਾ ਨੇ 994 ਚੌਂਕੜੀ ਜੋ ਬਹਾ ਕੇ ਇੱਕ ਸ਼ਹਿਨਸ਼ਾਹ ਦਾ ਰੂਪ ਦਿੱਤਾ ਔਰ ਸ਼ਹਿਨਸ਼ਾਹੀ ਸੰਮਤ ਲਾਈ। ਸ਼ਹਿਨਸ਼ਾਹ ਨੇ ਆਣ ਕੇ ਸ਼ਹਿਨਸ਼ਾਹੀ ਕੰਮ। ਜਿਸ ਦਾ ਹੁਕਮ ਸਦਾ ਹਮੇਸ਼, ਜੁਗ ਚੌਂਕੜੀ ਸੇਵ ਕਮਾਈਆ। ਗੁਰ ਅਵਤਾਰ ਪੀਰ ਪੈਗੰਬਰ ਉਸੇ ਨੂੰ ਕਰਨ ਆਦੇਸ਼। ਤੁਸੀਂ ਸਾਰੇ ਦਿਓ ਸੀਸ ਝੁਕਾਈਆ। ਜੋ ਨਿਰਗੁਣ ਹੋ ਕੇ ਬਦਲ ਕੇ ਆਇਆ ਭੇਖ, ਜੋਤੀ ਜਾਤਾ ਵੇਸ ਵਟਾਈਆ।
ਭਾਗ ਲਗਾ ਕੇ ਸੰਭਲ ਦੇਸ, 3.5 ਹੱਥ ਡੇਰਾ ਲਾਈਆ। ਸੰਭਲ ਦੇਸ ਕਿਹੜਾ ਵਾਗਾ? ਜੋ ਮਹਾਰਾਜ ਦਾ 3.5 ਹੱਥ ਦਾ ਸੀ ਹੈ। ਉੱਥੇ ਆ ਕੇ ਪ੍ਰਮਾਤਮਾ ਨੇ ਸਾਰਾ ਖੇਡ ਕੀਤੀ ਹੈ। ਜੋਤੀ ਜਾਤਾ ਹੋ ਪ੍ਰਵੇਸ਼, ਸ਼ਬਦੀ ਡੰਕ ਸੁਣਾਈਆ। ਇੱਕੀਆਂ ਇੱਕੀਆਂ ਦੀ ਰਚ ਕੇ ਖੇਡ, ਸੋਹਣਾ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋਇਆ ਸਹਾਈਆ। ਜਨ ਭਗਤੋ ਏਦੋਂ ਵੱਡਾ ਨਹੀਂ ਕੋਈ ਤਖਤ, ਤਖਤ ਨਿਵਾਸੀ ਇੱਕੋ ਨਜ਼ਰੀ ਆਈਆ। ਇਸ ਤੋਂ ਪਰੇ ਨਹੀਂ ਕੋਈ ਅਰਸ਼, ਅਰਸ਼ਾਂ ਨੂੰ ਚਰਨਾਂ ਹੇਠ ਦਬਾਈਆ। ਇਸ ਤੋਂ ਵੱਡਾ ਨਹੀਂ ਕੋਈ ਜੋਧਾ ਮਰਦ, ਸੂਰਬੀਰ ਅਖਵਾਈਆ। ਇਸ ਤੋਂ ਬਿਨਾਂ ਵੰਡੇ ਨਾ ਕੋਈ ਦਰਦ, ਦੁਖੀਆਂ ਦਾ ਮਾਹੀ ਬੇਪਰਵਾਹੀਆ। ਗੁਰ ਅਵਤਾਰ ਸੁਣ ਕੇ ਅਰਜ਼, ਪੈਗੰਬਰਾਂ ਪਿੱਛੇ ਫੇਰਾ ਪਾਈਆ। ਸਭ ਦਾ ਲਾਹ ਕੇ ਜਾਏ ਕਰਜ਼, ਹਿਸਾਬ ਅਗਲਾ ਦੇ ਖਲਾਈਆ। ਤੁਹਾਨੂੰ ਦੇਣਾ ਪੈ ਨਾ ਕਿਸੇ ਧਰਤ, ਸਾਫ਼ ਬਰੀ ਦੇ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸੱਚਾ ਵਰ। ਇਹ ਆਪਾਂ ਜੋ ਸੱਚੇ ਪਾਤਸ਼ਾਹ ਜੀ ਦੀ ਮੋਹਰ ਸੁਣ ਰਹੇ ਹਾਂ, ਜੋਤੀ ਜੋਤ ਸਰੂਪ ਹਰ। ਜੋਤੀ ਸਾਡੀ ਆਤਮਾ ਹੈ, ਜੋਤ ਪਰਮਾਤਮਾ ਹੈ। ਜਿਹੜਾ ਸਰਬ ਜੋਤੀਆਂ ਦਾ ਮਾਲਕ ਹੈ, ਉਹ ਜੋਤ ਸਰੂਪ ਪਰਮਾਤਮਾ ਖੁਦ ਆਪ ਹੈ। ਇਸ ਜਨ ਭਗਤੋ, ਇਸ ਤੋਂ ਵੱਡਾ ਨਹੀਂ ਕੋਈ ਨਰੈਣ। ਨਰ ਹਰ ਇੱਕੋ ਨਜ਼ਰੀ ਆਈਆ, ਜੋ ਸਭ ਦਾ ਸਾਕ ਸਹਿਣ। ਜਨ ਸੱਜਣ ਮੇਲ ਮਿਲਾਏਂਦਾ, ਜਿਸ ਦਾ ਜੁਗ ਜੁਗ ਲੈਣਾ ਦੇਣ।
ਚੌਕੜੀ ਵੇਖ ਵਖਾਏਂਦਾ। ਸਾਚਾ ਢੋਲਾ ਆਇਆ ਕਹਿਣ, ਸੋਹੰਗ ਰਾਗ ਅਲਾਹੇਂਦਾ। ਸੋਹੰਗ ਰਾਗ ਕੀ ਹੈ? ਸੋ ਪਰਮਾਤਮਾ, ਹੰਗ ਆਤਮਾ, ਆਤਮਾ ਤੇ ਪਰਮਾਤਮਾ ਦਾ ਮਿਲਨ ਜਿਹੜਾ, ਉਹੀ ਸੋਹੰਗ ਰਾਗ। ਕਲਜੁਗ ਕਿਰਿਆ ਨਾ ਵਹਿਣਾ ਵਹਿਣ, ਸੌ ਦਰਿਆਏ ਪਾਰ ਕਰਾਏਂਦਾ। ਨਾਤਾ ਤੋੜ ਕੇ ਭਾਈ ਭੈਣ, ਆਤਮ ਪਰਮਾਤਮ ਮੇਲ ਮਿਲਾਏਂਦਾ। ਦਰਸ਼ ਦਿਖਾ ਕੇ ਆਪਣੇ ਨੈਣ, ਨਿਜ ਆਤਮ ਪਰਮਾਤਮ ਇੱਕੋ ਘਰ ਵਖਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਏਂਦਾ। ਜਨ ਭਗਤੋ, ਇਸ ਤੋਂ ਵੱਡਾ ਨਹੀਂ ਕੋਈ ਰਾਜ, ਦੋ ਜਹਾਨ ਸੀਸ ਨਿਵਾਈਆ। ਇਸ ਤੋਂ ਸੋਹਣਾ ਨਹੀਂ ਕੋਈ ਤਾਜ, ਜਗਤ ਸੀਸ ਨਾ ਕੋਇ ਬੰਧਾਈਆ। ਸੋ ਇਹ ਤਾਜਾਂ ਦਾ ਮਾਲਕ Nehklank ਅਵਤਾਰ, ਜਿਸ ਦੇ ਸਿਰ ਤੇ ਪੰਜ ਮੁਖੀ ਦਾ ਤਾਜ ਲੱਗਾ ਹੋਇਆ। ਇਸ ਤੋਂ ਵੱਡਾ ਨਹੀਂ ਕੋਈ ਕਾਜ, ਬਿਨ ਭਗਤੀਓਂ ਭਗਤ ਪਾਰ ਕਰਾਈਆ। ਇਸ ਤੋਂ ਵੱਡਾ ਨਹੀਂ ਕੋਈ ਦਾਸ, ਮਾਲਕ ਬਣ ਕੇ ਨਫਰ ਹੋਰ ਨਾ ਸੇਵ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਦੇਵਣ ਹਾਰ ਵਡਿਆਈਆ। ਸੋ ਵੀਰ ਜੀਓ, ਜਦੋਂ ਅਕਾਲ ਪੁਰਖ ਧਰਤੀ ਦੇ ਉੱਤੇ ਆਉਂਦਾ ਹੈ ਤੇ ਸਮਾਜ ਨੂੰ ਸੁਧਾਰਨ ਵਾਸਤੇ ਆਉਂਦਾ, ਕਿਉਂਕਿ ਸਮਾਜ ਦੇ ਵਿੱਚ ਜਦੋਂ ਵਿਕਾਰ ਕੋਹੜ ਜ਼ਿਆਦਾ ਫੈਲ ਜਾਂਦਾ ਤੇ ਫਿਰ ਸਮਾਜ ਅਤਿਆਚਾਰੀ ਹੋ ਜਾਂਦਾ। ਜਦੋਂ ਅਤਿਆਚਾਰੀ ਹੋ ਜਾਂਦਾ ਤੇ ਫਿਰ ਉਹਨੂੰ ਅਤਿਆਚਾਰ ਦੇ ਵਿੱਚੋਂ ਹੀ ਕੱਢਣ ਵਾਸਤੇ, ਸੇਧ ਦੇਣ ਵਾਸਤੇ ਪਰਮਾਤਮਾ ਨੇ ਉੱਤੇ ਪੰਜ ਤੱਤ ਦਾ ਸਰੀਰ ਜਿਹੜਾ ਉਹ ਪ੍ਰਗਟ ਹੁੰਦਾ ਤੇ ਉਹਦੇ ਧਾਰਨ ਕਰਕੇ ਸਮਾਜ ਨੂੰ ਸੇਧ ਦਿੰਦਾ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ ਔਰ ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।